ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਸੁੱਤੇ ਸਿੱਧ ਧਿਆਨ ਚਲਾ ਗਿਆ, ਗੁਰਬਾਣੀ ਇਸ ਜਗ ਮੈਂ ਚਾਨਣ ਕਰਮ ਵਸੈ ਮਨ ਆਏ। ਸੋਚ ਪੈ ਗਈ, ਗੁਰਬਾਣੀ ਚਾਨਣ ਹੈ, ਮੇਰੇ ਲਈ ਵੀ ਤੇ ਹੈ। ਜਿਹੜਾ ਜਿਹੜਾ ਵੀ ਉਹਨੂੰ ਪੜ੍ਹਦਾ ਪਿਆ ਉਹਦੇ ਲਈ ਚਾਨਣ ਹੈ, ਹੋਣਾ ਚਾਹੀਦਾ। ਪਰ ਫਿਰ ਮੈਂ ਹਨੇਰੇ 'ਚ ਕਿਉਂ ਆ? ਨਾਲੇ ਕੀ ਮੈਂ ਕਦੀ ਇਦਾਂ ਵੀ ਸੋਚਿਆ ਕਿ ਚਾਨਣ ਤੇ ਹਨੇਰਾ ਦੋ ਜੁਦੇ ਚੀਜ਼ਾਂ ਨੇ, ਜਾਂ ਚਾਨਣ ਦੀ ਅਣਹੋਂਦ, the absentia of the light is darkness? ਚਾਨਣ ਦੀ ਅਣਹੋਂਦ ਵੀ ਤੇ ਹਨੇਰਾ ਹੈ, ਜਿੱਥੇ ਚਾਨਣ ਨਹੀਂ ਹੈ। ਇੱਥੋਂ ਇੰਟਰੋਸਪੈਕਸ਼ਨ ਸ਼ੁਰੂ ਹੋ ਗਈ, ਆਪਣਾ ਮੂਲ ਪਛਾਣਨਾ। ਖਿਆਲ ਰਹੇ ਕਿ ਬਾਣੀ ਸਾਰੀ ਦੀ ਸਾਰੀ ਮਨ ਦੇ ਤਲ ਲਈ ਹੈ। ਪਤਾ ਨਹੀਂ ਕਿਉਂ ਮੈਂ ਉਹਨੂੰ ਬਾਹਰਲੇ ਪੱਧਰ ਤੇ ਦੇਖਦਾ ਰਹਿਣਾ। ਮੈਂ ਆਪਣੇ ਅੰਦਰ ਸੋਚਾਂ, ਚਾਨਣ ਗਿਆਨ ਬਰਾਬਰ ਹੈ ਐਨਲਾਈਟਨਮੈਂਟ, ਉਹਦਾ ਆਪੋਜ਼ਿਟ ਅਗਿਆਨ। ਅਗਿਆਨ ਅੰਧੇਰਾ ਕਟਿਆ, ਗੁਰ ਗਿਆਨ ਪ੍ਰਚੰਡ ਬੁਲਾਇਆ। ਦੇਖੋ ਭਾਈ, ਗਿਆਨ ਕੀ ਆਈ ਆਂਧੀ। ਹੋਇਆ ਮੇਰੇ ਨਾਲ ਕਦੀ? ਸੋਚਾਂ ਤੇ ਸਹੀ, ਝਾਤ ਤੇ ਮਾਰਾਂ, ਕਿਉਂ ਨਹੀਂ ਹੋਇਆ? ਅੜਿੱਕਾ ਕਿੱਥੇ ਪੈ ਗਿਆ? ਕਰਨਾ ਕੀ ਸੀ, ਕੀ ਕੀਤਾ ਜਿਹੜਾ ਮੈਂ ਚਾਨਣ ਤੋਂ ਵਾਂਝਿਆ ਹੋ ਗਿਆ? ਨੈਕਸਟ, ਇੱਕ ਹੋਰ ਵੀ ਸਿਨੋਨਿਮ ਮੈਂ ਵਰਤਦਾ ਵਾਂ, ਗੁਰ ਗਿਆਨ। ਗਿਆਨ ਕੀ ਹੈ? ਕਿੱਥੋਂ ਆਇਆ? ਗੁਰੂ ਕੋਲੋਂ। ਗੁਰੂ ਕਰਦਾ ਕੀ ਹੈ? ਕੋਈ ਝੁਰਲੂ ਫੇਰਦਾ? ਨਹੀਂ, ਉਹ ਮੈਨੂੰ ਸਮਝ ਦਿੰਦਾ ਹੈ ਕਿ ਪੁੱਤਰ ਦੇਖ, ਬਾਣੀ ਇਹ ਕਹਿੰਦੀ ਪਈ ਆ, ਤੂੰ ਇਹ ਅਮਲ ਕਰਨਾ ਹੈ।
ਤੇ ਮੈਨੂੰ ਇਹ ਬਾਖੂਬੀ ਪਤਾ ਏ ਕਿ ਮਨ ਕੁੰਚਰ ਪੀਲਕ ਗੁਰੂ ਗਿਆਨ ਕੁੰਡਾ, ਜਾਂ ਖਿੰਚੈ ਤਾਂ ਜਾਏ। ਮੇਰਾ ਮਨ ਹਾਥੀ ਏ, ਉਹਦਾ ਮਾਹੂਟ ਜਿਹੜਾ ਮਹਾਵਤ ਉਹ ਗੁਰੂ ਹੈ, ਉਹਦੇ ਕੋਲ ਗਿਆਨ ਦਾ ਕੁੰਡਾ ਏ, ਉਹ ਜਿੱਧਰ ਨੂੰ ਕਹਿੰਦਾ ਉਧਰ ਹਾਥੀ ਤੁਰ ਪੈਂਦਾ। ਨਾਨਕ ਹਸਤੀ ਕੁੰਡੇ ਬਾਹਰਾ ਫਿਰ ਫਿਰ ਉਜੜ ਪਾਏ। ਜੇ ਉਹ ਕੁੰਡਾ ਨਹੀਂ ਹੈਗਾ, ਭਾਵ ਜੇ ਗੁਰੂ ਨਹੀਂ ਹੈਗਾ, ਤੇ ਫਿਰ ਮਨ ਜਿਹੜਾ ਹੈ ਇਹ ਅਵੈੜਪਨ ਚ ਚਲਾ ਜਾਂਦਾ ਹੈ। ਹੁਣ ਗੁਰਬਾਣੀ ਇਸ ਜੱਗ ਮੈਂ ਚਾਨਣ, ਗੁਰਬਾਣੀ ਗੁਰੂ ਦੀ ਬਾਣੀ, ਗੁਰੂ ਗੁਰੂ ਹੈ ਬਾਣੀ। ਹੁਣ ਜੇ ਮੈਂ ਇਹਨੂੰ ਇਕਾਕੀਕਰਨ ਕਰਨਾ ਹੋਵੇਗਾ ਤੇ ਗੁਰੂ, ਗੁਰਬਾਣੀ, ਗਿਆਨ, ਚਾਨਣ, enlightenment, it's all the same. ਮੈਂ ਸੋਚਾਂ ਕਿ ਮੈਂ ਕਿਉਂ ਹਨੇਰੇ 'ਚ ਹਾਂ? ਮੈਨੂੰ ਸੋਚਣ ਦੀ ਕਦੀ ਵਿਹਲ ਹੀ ਨਹੀਂ ਮਿਲੀ। ਮੈਂ ਤੇ ਹਮੇਸ਼ਾ ਇਹ ਕਹਿੰਦਾ ਫਲਾਣਾ ਹਨੇਰੇ 'ਚ ਹੈ, ਫਲਾਣਾ ਹਨੇਰੇ 'ਚ ਹੈ। ਆਪਣੇ ਆਪ ਨੂੰ ਤਾਂ ਮੈਂ ਬਿਲਕੁਲ ਚਾਨਣ ਦੇ ਵਿੱਚ ਸਮਝਦਾ। ਮੇਰੇ ਤੋਂ ਵੱਡਾ ਤੇ ਕੋਈ ਵਿਚਾਰਕਰਤਾ ਨਹੀਂ ਹੈਗਾ, ਕੋਈ ਗਾਇਕ ਨਹੀਂ ਹੈਗਾ, ਕੋਈ ਕੀਰਤਨੀਆ ਨਹੀਂ ਹੈਗਾ, ਕੋਈ ਪਾਠੀ ਨਹੀਂ ਹੈਗਾ, ਤੇ last but not the least ਕੋਈ ਬਹਿਸ ਕਰਨ ਵਾਲਾ ਵੀ ਨਹੀਂ ਹੈਗਾ। ਮੈਂ ਤਾਂ ਜਿੱਤਣਾ ਹੀ ਜਿੱਤਣਾ।